ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਸੂਈ ਸਵਾਈ ਆ ਬਾਈ, ਬੱਚਾ ਮਗਰ ਕੱਟੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣਾ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, 8146715312। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ।
ਪਿੰਡ ਭਗਤਾ ਭਾਈ ਕਾ ਜੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂਜੀ।
ਖਾਸੀ ਭਗਤਾ ਭਾਈ ਕਹਿਣਾ।
ਹਾਂਜੀ, ਭਗਤਾ ਭਾਈ ਕਾ।
ਮੋਬਾਈਲ ਨੰਬਰ ਬੋਲ ਦਿਓ।
96539 17920।
ਠੀਕ ਹੈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਘਰ ਦੀ ਝੋਟੀ ਆ?
ਹਾਂਜੀ, ਘਰ ਦੀ ਹੈ, ਘਰ ਦੀ।
ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਜੀ।
ਕਦੋਂ ਸੂਈ ਆ ਬਾਈ?
ਇਹ ਹੋ ਗਈ 24 ਤੋਂ 25 ਕੁ ਦਿਨ ਹੋ ਗਏ।
24 ਤੋਂ 25 ਕੁ ਦਿਨ।
ਹਾਂ।
ਬੱਚਾ ਕੀ ਆ ਬਾਈ ਮਗਰ?
ਬੱਚਾ ਹੀ ਕੱਟੀ ਆ।
ਕੱਟੀ, ਕੱਟੀ ਬਹੁਤ ਚੰਗੀ ਆ ਨਾ।
ਹਾਂਜੀ ਹਾਂਜੀ।
ਬੱਚਾ ਬਾਈ ਮਗਰ ਕੱਟੀ ਆ, ਮੱਝ ਵੀ ਚੰਗੀ ਆ, ਬੂਰੀ ਨਾਲ ਅਟੈਚਮੈਂਟ ਜੀ ਆ ਨਾ।
ਹਾਂਜੀ, ਬੂਰੀ ਨਾਲ।
ਜੇ ਆਪਾਂ ਬਈ ਬੂਰੀ ਦਾ ਸੀਮਨ ਲਗਵਾਈਏ ਤਾਂ ਬੂਰਾ ਬੱਚਾ ਪੈਦਾ ਕਰ ਸਕਦੀ ਆ।
ਹਾਂਜੀ।
ਕਿਉਂ ਥੋੜਾ ਥੋੜਾ ਕਲਰ ਬੂਰੇ ਚ ਆਉਂਦਾ ਹੈਗਾ। ਅਡਰ ਕਮਾਲ ਆ, ਸੋਹਣਾ ਅਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਆ। ਤੋਰੇ ਤਾਰੇ ਦੀ ਸਾਫ ਹੋ?
ਹਾਂਜੀ ਹਾਂਜੀ, ਤੋਰੇ ਤਾਰੇ ਦੀ ਜਮਾ ਓਕੇ।
ਤੋਰਾ ਬਾਈ ਕਹਿੰਦਾ ਥੋੜਾ ਜਿਹਾ ਤੋਰ ਕੇ ਨਹੀਂ ਦਿਖਾਉਂਦੇ, ਕਿਉਂ ਬਾਈ ਇਹ ਮੱਛਰਦਾਨੀ ਵਗੈਰਾ ਲੱਗੀ ਵੀ ਆ ਬਾਈ ਹਨਾ, ਭੱਜ ਭੁੱਜ ਜਾਂਦਾ ਪਸ਼ੂ ਫਿਰ ਉਹ ਜਿਹਾ। ਤੇ ਫੇਸ ਬੜਾ ਚੰਗਾ, ਸਿੰਗ ਜਮਾ ਨਾਲੋਂ ਮੋੜਿਆ ਵਾ, ਸਿੰਗ ਬਹੁਤ ਚੰਗਾ ਗਾ। ਚਵਾਈ ਚੁਈ ਕਿਵੇਂ ਆ?
ਹਾਂ, ਚਵਾਈ ਦੀ ਓਕੇ ਆ ਜੀ। ਪੂਰੇ 11 ਤੋਂ 12 ਕਿਲੋ ਦੁੱਧ ਆ ਜੀ।
ਕਿੰਨਾ ਦੁੱਧ ਰੈਡੀ ਆ ਹੁਣ? ਨੈਟ ਤਿਆਰ ਆ ਬਾਈ, ਭਾਵੇਂ ਦੋ ਡੰਗ ਚੋਲੇ ਬਾਈ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਭਾਵੇਂ ਪੂਰਾ ਵਧੀਆ ਮਿਲਦੀ, ਭਾਵੇਂ ਜੀ ਚਾਰ ਟਾਈਮ ਚੋਲੇ ਅਗਲਾ, ਤਸੱਲੀ ਕਰਕੇ ਲੈ ਕੇ ਜਾਵੇ।
ਮਿਲਦੀ ਮੁਲਦੀ ਵਧੀਆ ਬਾਈ? ਠੀਕ ਆ ਬਾਈ। ਠੰਡੀ ਠੁੰਡੀ ਫੁੱਲ ਆ ਬਾਈ ਕਹਿੰਦਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਅਡਰ ਦੇਖੋ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਪਛਾਂ ਤੋਂ ਅਡਰ ਦੇਖੋ, ਬਹੁਤ ਸੋਹਣਾ ਅਡਰ ਬਾਈ ਕਰਮ ਵਾਲੀ ਦਾ। ਤੇ ਬਾਕੀ ਕੱਦ ਵੱਡ ਚੰਗਾ, ਰਾਜੀ ਰੂਜੀ ਚੰਗੀ ਆ, ਚੰਗੀ ਆ ਬਈ ਮੱਝ।
ਹਾਂਜੀ।
ਲੇਵਾ ਦੇਖੋ, ਲੇਵਾ ਬੜਾ ਕਮਾਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚੁਈ ਬਾਈ ਕਹਿੰਦਾ ਨੰਬਰ 1। ਵੱਡੀ ਗੱਲ ਆ, ਬੱਚਾ ਮਗਰ ਕੱਟੀ ਆ, ਕੱਟੀ ਵੀ ਚੰਗੀ ਆ, ਕਿਉਂ ਕੱਟੀ ਨੇ ਵੀ ਬਾਈ ਨਾਲ ਹੀ ਤਿਆਰ ਹੋ ਜਾਣਾ, ਦੋ ਨਗ ਜਿਹੜੇ ਮਿਲ ਜਾਣੇ।
ਹਾਂਜੀ, ਕੱਟੀ ਟੀਕੇ ਦੀ ਆ।
ਫੇਸ ਅੱਛਾ ਟੀਕੇ ਦੀ ਆ ਬਾਈ।
ਹਾਂਜੀ।
ਫੇਸ ਬੜਾ ਚੰਗਾ, ਸਿੰਗ ਦੇਖੋ, ਪਤਲੇ ਸਿੰਗ ਦੀ ਆ, ਦੁੱਧ ਵਾਲੀ ਮੱਝ ਆ, ਸਾਰੇ ਅੰਗ ਕਰਮ ਵਾਲੀ ਦੇ ਦੁੱਧ ਵਾਲੇ ਆ ਬਾਈ। ਤੇ ਵੱਡੀ ਗੱਲ ਵੀ ਥਣ ਦੀ ਆ, ਥਣ ਬਹੁਤ ਚੰਗਾ, ਹਜੇ ਪਸਮਾ ਨਹੀਂ ਕਰਿਆ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਲੇਵਾ ਕਮਾਲ ਦਾ, ਪਛਾਂ ਤੋਂ ਲੇਵਾ ਕਰਮ ਵਾਲੀ ਦਾ ਬਹੁਤ ਚੰਗਾ ਨਾ, ਕਿਆ ਬਾਤ ਆ। ਤੇ ਕੀ ਮੁੱਲ ਆ ਬਈ ਜਾਇਜ਼ ਜਿਹਾ?
ਇਹਦਾ ਜੀ 1.10।
1,10,000 ਰੁਪਇਆ।
ਹਾਂਜੀ ਹਾਂਜੀ, ਕਰਦਾ ਜੀ ਮਾਨ ਤਾਂ।
ਮਾਨਤਾਨ ਹੋ ਜੂ ਬਈ? ਠੀਕ ਆ, 1,10,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਇਧਰੋਂ ਬਈ ਅਡਰ ਬਹੁਤ ਚੰਗਾ, ਕਮਾਲ ਦਾ ਅਡਰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਣਵੇਂ ਪੂਰੇ ਗਏ।
ਇਹ ਥੋੜਾ ਹੀ ਕੈਮਰੇ ਤੋਂ ਡਰਦੇ ਤਾਂ ਆਪਣੇ ਘਰੇ ਕੋਈ ਆਉਂਦਾ ਜਾਂਦਾ ਹੈ ਨਹੀਂ ਪਸ਼ੂਆਂ ਦੇ ਵਿੱਚ, ਤਾਂ ਕਰਕੇ ਹੀ ਕਰਦੀ ਥੋੜਾ।
ਠੀਕ ਆ ਬਈ।
ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।